ਤੁਸੀਂ ਸਾਰੇ ਜਾਣਦੇ ਹੋ ਕਿ ਇਹ ਪੰਜਾਬ ਦੇ ਕਿਸਾਨ ਸਾਰੀਆਂ ਬਾਰਡਰਾਂ ਨੂੰ ਰੋਕ ਲਿਆ ਹੈ ਦਿੱਲੀ ਦੇ ਵਿੱਚ। ਦੋਸਤੋ, ਚਾਰ ਚੁਫੇਰੇ ਦਿੱਲੀ ਦੇ ਪਹਿਰੇ ਲੱਗ ਗਏ ਨੇ। ਇਸ ਤਰ੍ਹਾਂ ਬਾਰਡਰ ਤੋੜ ਕੇ ਪਾਰ ਹੋ ਗਏ ਨੇ। ਬਿਲਕੁਲ ਵੀ ਨਹੀਂ ਡਰਦੇ ਕਿਸਾਨ ਵੀਰ। ਕਿਸਾਨ ਵੀਰ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਪੁਲਿਸ ਨੇ ਧੂੰਆਂ ਵੀ ਛੱਡਿਆ, ਪਰ ਇਹ ਨੌਜਵਾਨ ਅੱਗੇ ਫੇਰ ਵੱਧਦੇ ਰਹੇ। ਬਹੁਤ ਭਾਰੀ ਜਨਤਾ ਹੋ ਗਈ ਹੈ ਇਕੱਠੀ। ਬਹੁਤ ਭਾਰੀ ਮਾਤਰਾ ਦੇ ਵਿੱਚ ਕਿਸਾਨ ਵੀਰ ਇਕੱਠੇ ਹੋ ਗਏ ਨੇ। 16 ਤਰੀਕ ਨੂੰ ਪੂਰਾ ਭਾਰਤ ਬੰਦ ਰਹੇਗਾ। ਦੋਸਤੋ, ਇਹ ਸਾਰੀਆਂ ਮੁਸੀਬਤਾਂ ਦੇ ਸਾਹਮਣਾ ਕਰਦੇ ਹੋਏ ਡਟੇ ਹੋਏ ਨੇ ਕਿਸਾਨ, ਆਪਦੀਆਂ ਮੰਗਾਂ ਪੂਰੀਆਂ ਕਰਵਾ ਕੇ ਹੀ ਦਮ ਲੈਣਗੇ। ਦੋਸਤੋ, ਕਿਸਾਨਾਂ ਨਾਲ ਭਿੜਨਾ ਕੋਈ ਸੌਖੀ ਜਿਹੀ ਗੱਲ ਨਹੀਂ ਹੈ। ਕਿਸਾਨ ਦਾ ਏਕਾ ਹੈ। ਤੁਸੀਂ ਇਹਦੇ ਬਾਰੇ ਕੀ ਖਿਆਲ ਕਰਦੇ ਹੋ? ਜ਼ਰਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਦੋਸਤੋ, ਕੀ ਇਹ ਸਹੀ ਹੈ ਜਾਂ ਗਲਤ ਹੈ। ਕੱਲ੍ਹ 16 ਫਰਵਰੀ ਪੂਰਾ।